ਦੋਸਤੋ, ਅੱਜ ਦੀ ਵੀਡੀਓ ਬਹੁਤ ਖਾਸ ਹੋਣ ਜਾ ਰਹੀ ਹੈ, ਕਿਉਂਕਿ ਅੱਜ ਮੈਂ ਤੁਹਾਨੂੰ ਆਪਣੇ ਪਿੰਡ ਦਾ ਮੰਦਿਰ ਦਿਖਾਊਂਗਾ, ਮੰਦਿਰ ਦੇ ਵਿੱਚ ਲੰਗਰ ਦਿਖਾਊਂਗਾ, ਲੰਗਰ ਦੀ ਵਿਧੀ ਵਿਧਾਨ ਦਿਖਾਊਂਗਾ ਤੇ ਸਨਾਤਨ ਬਾਰੇ ਵੀ ਕੁਝ ਗੱਲਾਂ ਕਰੂੰਗਾ, ਮੇਰੇ ਪਿੰਡ ਬਾਰੇ ਕੁਝ ਗੱਲਾਂ ਕਰੂੰਗਾ। ਸਭ ਨਾਲੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਮੇਰੇ ਪਿੰਡ ਬਾਰੇ। ਮੇਰੇ ਪਿੰਡ ਦੀ ਹੋਂਦ ਆ ਬਾਬਾ ਹਰਦਿਆਲ ਸਿੰਘ ਜੀ, ਜੋ ਇਸ ਪਿੰਡ ਦੇ ਸੰਸਥਾਪਕ ਕਹਿ ਸਕਦੇ ਹਾਂ, ਜਿਨ੍ਹਾਂ ਨੇ ਇਹ ਪਿੰਡ ਵਸਾਇਆ ਤਾ। ਦੋਸਤੋ, ਮੇਰੇ ਪਿੰਡ ਦਾ ਨਾਮ ਬੇਲਾ ਵੀ ਕਿਵੇਂ ਪਿਆ, ਇਹਦੇ ਬਾਰੇ ਵੀ ਮੈਂ ਤੁਹਾਨੂੰ ਕੁਝ ਦੱਸਦਾ। ਅਕਸਰ ਤੁਸੀਂ ਸੁਣਿਆ ਹੋਊਗਾ ਕਿ ਜੰਗਲ ਦੇ ਨਾਲ ਇੱਕ ਨਾਮ ਬੋਲਿਆ ਜਾਂਦਾ ਜੰਗਲ ਬੇਲਾ। ਦਰਅਸਲ ਮੇਰਾ ਪਿੰਡ ਜੰਗਲ ਤਾ, ਜੋ ਬਾਬਾ ਹਰਦਿਆਲ ਸਿੰਘ ਜੀ ਨੇ ਵਸਾਇਆ ਤੇ ਬਹੁਤ ਦੂਰ ਦੂਰ ਤੇ ਲਿਆ ਕੇ ਲੋਕ ਇੱਥੇ ਵਸਾਏ ਗਏ। ਸਾਡੇ ਬਜ਼ੁਰਗਾਂ ਨੂੰ ਵੀ ਇੱਥੇ ਤੋਂ 10 ਕਿਲੋਮੀਟਰ ਦੂਰ ਤੋਂ ਲਿਆ ਕੇ ਵਸਾਇਆ ਗਿਆ ਤਾ ਤੇ ਪਿੰਡ ਨੂੰ ਬਹੁਤ ਹੀ ਨਿੱਘੇ ਤੇ ਬਹੁਤ ਹੀ ਪਿਆਰੇ ਹੱਥਾਂ ਦੇ ਨਾਲ ਸੰਵਾਰਿਆ ਗਿਆ ਏ। ਮੇਰੇ ਪਿੰਡ ਦੀਆਂ ਕੁਝ ਵਿਸ਼ੇਸ਼ਤਾਵਾਂ ਨੇ, ਜਿਹਦੇ ਚੋਂ ਪਹਿਲੀ ਵਿਸ਼ੇਸ਼ਤਾ ਇਹ ਆ, ਚਾਹੇ ਤੁਸੀਂ ਪਿੰਡ ਦੇ ਜਿੱਧਰ ਮਰਜ਼ੀ ਤੋਂ ਐਂਟਰ ਕਰ ਜਾਓ, ਤੁਹਾਨੂੰ ਸਭ ਨਾਲੋਂ ਪਹਿਲਾਂ ਧਾਰਮਿਕ ਸਥਾਨ ਹੀ ਮਿਲੇਗਾ। ਮੇਰੇ ਪਿੰਡ ਦੇ ਵਿੱਚ ਹਰ ਜਾਤ, ਹਰ ਧਰਮ ਦਾ ਬੰਦਾ ਵਸਦਾ ਏ। ਸਾਡੇ ਪਿੰਡ ਦੇ ਵਿੱਚ ਇੱਕ ਖਾਸੀਅਤ ਹੋਰ ਵੀ ਹੈ ਜੋ ਹੋਰ ਪਿੰਡਾਂ 'ਚ ਸ਼ਾਇਦ ਨਾ ਹੋਵੇ। ਵਕਤ ਆਉਣ ਤੇ ਅਸੀਂ ਸਭ ਕੁਝ ਭੁੱਲ ਜਾਂਦੇ ਹਾਂ ਦੋਸਤੋ, ਨਾ ਸਾਡੀ ਕੋਈ ਜਾਤ ਰਹਿੰਦੀ ਆ, ਨਾ ਕੋਈ ਸਾਡਾ ਧਰਮ ਰਹਿੰਦਾ, ਅਸੀਂ ਸਭ ਇੱਕ ਹੋ ਜਾਂਦੇ ਹਾਂ ਜੇ ਕਿਤੇ ਸਾਡੇ ਪਿੰਡ ਤੇ ਕੋਈ ਮੁਸੀਬਤ ਆਵੇ। ਸ਼ਾਇਦ ਇਹ ਬਾਬਾ ਹਰਦਿਆਲ ਸਿੰਘ ਜੀ ਕੋਲ ਤੋਂ ਹੀ ਸਾਨੂੰ ਮਿਲਿਆ ਹੈ ਏਕਾ। ਤੇ ਹਾਂ, ਸਾਡੇ ਪਿੰਡ ਦੇ ਵਿੱਚ ਪਿਛਲੇ ਤਕਰੀਬਨ 10-15 ਸਾਲ ਹੋ ਗਏ, 10 ਸਾਲ ਤੋਂ ਤਕਰੀਬਨ 10-12 ਸਾਲ ਤੋਂ ਅਸੀਂ ਨੌਜਵਾਨਾਂ ਨੂੰ ਅੱਗੇ ਕਰ ਰਹੇ ਹਾਂ, ਚਾਹੇ ਉਹ ਮੰਦਿਰ ਕਮੇਟੀ ਹੋਵੇ, ਗੁਰਦੁਆਰਾ ਕਮੇਟੀ ਹੋਵੇ, ਚਾਹੇ ਉਹ ਪਿੰਡ ਦੀ ਸਰਪੰਚੀ ਹੋਵੇ। ਪਿਛਲੀ ਵਾਰ ਵੀ ਨੌਜਵਾਨ ਆਗੂ ਸੀ ਸਾਡੇ ਪਿੰਡ ਦਾ ਸਰਪੰਚ ਸੀ ਤੇ ਇਸ ਵਾਰ ਵੀ ਨੌਜਵਾਨ ਮੁੰਡਾ ਹੈ। ਮੰਦਿਰ ਕਮੇਟੀ ਨੂੰ ਤੁਸੀਂ ਦੇਖ ਰਹੇ ਹੋ, ਇਹ ਮੰਦਿਰ ਕਮੇਟੀ ਹੈ ਜੀ ਸਾਡੀ। ਬਜਰੰਗ ਕਮੇਟੀ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਜੀ ਇਹ ਜੋ ਲੰਗਰ ਲੱਗਦਾ ਹੈ ਮੰਗਲਵਾਰ ਨੂੰ। ਤੇ ਅੱਗੇ ਜਾ ਕੇ ਮੈਂ ਤੁਹਾਡੀ ਮੁਲਾਕਾਤ ਇਸ ਕਮੇਟੀ ਦੇ ਮੈਂਬਰਾਂ ਨਾਲ, ਪ੍ਰਧਾਨ ਜੀ ਨਾਲ ਵੀ ਕਰਾਉਂਗਾ ਤੇ ਗੱਲਬਾਤ ਅੱਗੇ ਵਧਾਉਂਦੇ ਆ ਜੀ। ਹੁਣ ਗੱਲ ਕਰਦੇ ਹਾਂ ਅਸੀਂ ਸ਼ਿਵ ਮੰਦਿਰ ਬਾਰੇ। ਸ਼ਿਵ ਮੰਦਿਰ ਦਾ ਨਾਮ ਸਭ ਨਾਲੋਂ ਪਹਿਲਾਂ ਸ਼ਿਵ ਦਵਾਲਾ ਰੱਖਿਆ ਗਿਆ ਜਦ ਇਹਦੀ ਨੀਂਹ ਰੱਖੀ ਗਈ। ਬਾਬਾ ਹਰਦਿਆਲ ਸਿੰਘ ਜੀ ਨੇ ਇੱਕ ਬੜੀ ਖੂਬਸੂਰਤ ਰਚਨਾ ਕੀਤੀ। ਮੰਦਿਰ ਤੇ ਗੁਰਦੁਆਰਾ ਬਿਲਕੁਲ ਨਾਲ ਨਾਲ ਬਣਾਏ, ਕੰਧ ਸਾਂਝੀ ਹੈ ਜੀ ਸਾਡੇ ਮੰਦਿਰ ਦੀ ਗੁਰਦੁਆਰੇ ਦੇ ਨਾਲ। ਸਨਾਤਨੀ ਹੋਣ ਦੇ ਨਾਤੇ ਦੋਸਤੋ ਮੈਂ ਇੰਨਾ ਕੁ ਕਹੂੰਗਾ ਕਿ ਸਨਾਤਨੀ ਹੋਣਾ ਇੱਕ ਮਾਣ ਦੀ ਗੱਲ ਆ, ਇੱਕ ਪ੍ਰਾਊਡ ਦੀ ਗੱਲ ਆ, ਗਰਵ ਦੀ ਗੱਲ ਆ। ਸਨਾਤਨ ਸਾਨੂੰ ਸਿਖਾਉਂਦਾ ਹੈ, ਸਾਡੇ ਜਿਹੜਾ ਧਰਮ ਦੇ ਮੁਖੀ ਆ ਜਾਂ ਕਹਿ ਲਓ ਕਿ ਜਿਨ੍ਹਾਂ ਨੇ ਸਾਨੂੰ ਮਾਸਟਰਾਂ ਨੇ, ਟੀਚਰਾਂ ਨੇ ਸਿਖਾਉਣਾ ਇਸ ਧਰਮ ਬਾਰੇ, ਉਹ ਸਾਨੂੰ ਪਹਿਲੀ ਸਿੱਖਿਆ ਇਹ ਦਿੰਦੇ ਆ ਕਿ ਸਨਾਤਨੀ ਕਦੇ ਜੀਵ ਹੱਤਿਆ ਨਹੀਂ ਕਰਦਾ। ਕਿਸੇ ਨੂੰ ਮਾਰ ਕੇ ਖਾਣ ਦੇ ਵਿੱਚ ਵਿਸ਼ਵਾਸ ਨਾ ਰੱਖਣ ਵਾਲੇ ਨੂੰ ਸਨਾਤਨੀ ਕਹਿੰਦੇ ਆ, ਕਿਉਂਕਿ ਸਾਡੇ ਲਈ ਬਹੁਤ ਕੁਝ ਬਣਾਇਆ ਮਾਲਕ ਨੇ, ਬਹੁਤ ਕੁਝ ਇਹੋ ਜਿਹੀ ਤਾਕਤ ਦੀਆਂ ਚੀਜ਼ਾਂ ਬਣਾਈਆਂ ਏ ਕਿ ਸਾਨੂੰ ਜਾਨਵਰ ਖਾ ਕੇ ਵੀ ਕੋਈ ਜ਼ਿਆਦਾ ਤਾਕਤ ਨਹੀਂ ਮਿਲ ਜਾਣੀ। ਇਸ ਕਰਕੇ ਜੀਵ ਹੱਤਿਆ ਤੋਂ ਬਚਿਆ ਕਰੋ, ਸਾਡਾ ਤਾਂ ਇਹੀ ਕਹਿਣਾ ਹੈ ਜੀ।
ਤੇ ਦੋਸਤੋ, ਸਨਾਤਨ ਬਾਰੇ ਤਾਂ ਗੱਲਾਂ ਕਰਦੇ ਕਰਦੇ ਸ਼ਾਇਦ ਵੀਡੀਓ ਬਹੁਤ ਲੰਬੀ ਹੋ ਜਾਊਗੀ। ਮੈਂ ਸਿਰਫ ਇੱਕ ਵਿਸ਼ੇਸ਼ਤਾ ਦੱਸੂੰਗਾ ਜੀ ਸਨਾਤਨ ਦੀ। ਹਾਲੀਵੁੱਡ ਦਾ ਇੱਕ ਮਸ਼ਹੂਰ ਐਕਟਰ ਹੈ ਸਿਲਵੈਸਟਰ ਸਟੈਲੋਨ, ਜਿਸ ਦੀ ਤਸਵੀਰ ਤੁਸੀਂ ਦੇਖ ਰਹੇ ਹੋ। ਇਸ ਦਾ ਇਕਲੌਤਾ ਮੁੰਡਾ ਇੱਕ ਸੜਕ ਹਾਦਸੇ ਦੇ ਵਿੱਚ ਮਾਰਿਆ ਗਿਆ, ਉਹਦਾ ਦੇਹਾਂਤ ਹੋ ਗਿਆ। ਉਹਦੇ ਦੇਹਾਂਤ ਤੋਂ ਬਾਅਦ ਉਹ ਮੁੰਡਾ ਇਸ ਐਕਟਰ ਨੂੰ ਸੁਪਨੇ ਦੇ ਵਿੱਚ ਰੋਜ਼ ਤੰਗ ਕਰਨ ਲੱਗ ਗਿਆ। ਫਿਰ ਕਿਸੇ ਨੇ ਇਸ ਐਕਟਰ ਨੂੰ ਦੱਸਿਆ ਕਿ ਭਾਰਤ ਦੇ ਵਿੱਚ ਇੱਕ ਜਗ੍ਹਾ ਏ ਬਨਾਰਸ, ਜਿੱਥੇ ਗੰਗਾ ਨਦੀ ਵਹਿੰਦੀ ਹੈ। ਤੂੰ ਆਪਣੇ ਮੁੰਡੇ ਦਾ ਜਾ ਕੇ ਉੱਥੇ ਵਿਧੀ ਵਿਧਾਨ ਪੂਰਾ ਕਰ, ਜੋ ਉਹਦਾ ਸ਼ਰਾਧ ਆ ਉਹ ਪੂਰਾ ਕਰ, ਉਸ ਤੋਂ ਬਾਅਦ ਉਹ ਤੈਨੂੰ ਨਹੀਂ ਦਿਖਾਈ ਦੇਵੇਗਾ। ਤਾਂ ਐਕਟਰ ਨੇ ਆਪਣਾ ਪਰਿਵਾਰ ਭੇਜਿਆ, ਜੋ ਕਿ ਇੰਟਰਨੈਟ ਤੇ ਤੁਹਾਨੂੰ ਆਸਾਨੀ ਨਾਲ ਉਹਦੀ ਵੀਡੀਓ ਹੀ ਮਿਲ ਜੂਗੀ। ਆਪਣੇ ਪੂਰੇ ਪਰਿਵਾਰ ਨੂੰ ਇੰਡੀਆ ਭੇਜਿਆ ਬਨਾਰਸ, ਮੁੰਡੇ ਦਾ ਸਾਰਾ ਵਿਧੀ ਵਿਧਾਨ ਕਰਵਾਇਆ, ਸ਼ਰਾਧ ਪਵਾਇਆ। ਉਸ ਤੋਂ ਬਾਅਦ ਉਸ ਐਕਟਰ ਨੂੰ ਉਸਦਾ ਮੁੰਡਾ ਦਿਖਣਾ ਬੰਦ ਹੋ ਗਿਆ। ਦੋਸਤੋ, ਸਨਾਤਨ ਇਹ ਦਰਸਾਉਂਦਾ ਹੈ, ਇਸ ਗੱਲ ਦੇ ਵਿੱਚ ਤੁਹਾਨੂੰ ਇਹ ਵੀ ਸਮਝ ਆਊਗੀ ਕਿ ਸਨਾਤਨ ਲਈ ਕੋਈ ਬੇਗਾਨਾ ਨਹੀਂ ਹੈਗਾ। ਹਜ਼ਾਰਾਂ ਮੀਲ ਦੂਰ ਪੈਦਾ ਹੋਣੇ ਵਾਲਾ ਉਹ ਮੁੰਡਾ, ਕਿਉਂਕਿ ਸਨਾਤਨ ਸਾਰਿਆਂ ਦੇ ਲਈ ਆ, ਸਨਾਤਨ ਸਭ ਦਾ ਹੈ। ਮੰਦਰ ਨੂੰ ਕਦੇ ਜਿੰਦੇ ਨਹੀਂ ਲਾਏ ਜਾਂਦੇ ਜੀ, ਹਰ ਕਿਸੇ ਲਈ ਇਹ ਜਗ੍ਹਾ ਖੁੱਲ੍ਹੀ ਹੈ ਸਾਡੀ। ਅੱਜ ਜੋ ਤੁਸੀਂ ਲੰਗਰ ਦਾ ਵਿਧੀ ਵਿਧਾਨ ਦੇਖ ਰਹੇ ਹੋ, ਇਹ ਸਾਡੇ ਮੁੰਡਿਆਂ ਨੇ ਬਹੁਤ ਹੀ ਯਤਨ ਦੇ ਨਾਲ ਸ਼ੁਰੂ ਕੀਤਾ। ਆਓ ਹੁਣ ਤੁਹਾਡੀ ਉਹਨਾਂ ਮੁੰਡਿਆਂ ਦੇ ਨਾਲ ਮੁਲਾਕਾਤ ਕਰਾਉਂਦੇ ਹਾਂ ਜੀ। ਪ੍ਰਧਾਨ ਜੀ, ਖੀਰ ਦਾ ਲੰਗਰ ਲਾਇਆ ਜਾਂਦਾ ਹੈ ਜੀ ਸ਼ਿਵ ਮੰਦਿਰ ਦੇ ਵਿੱਚ, ਕਾਫੀ ਦੇਰ ਤੋਂ ਲੱਗਦਾ ਆ ਰਿਹਾ। ਤਕਰੀਬਨ ਕਿੰਨਾ ਟਾਈਮ ਹੋ ਗਿਆ ਇਹਨੂੰ ਲੱਗਦੇ ਨੂੰ?
ਕਰੀਬ ਪਿਛਲੇ 8-9 ਸਾਲ ਤੋਂ ਲੱਗਦਾ ਆ ਰਿਹਾ ਜੀ।
ਥੋੜ੍ਹਾ ਨੇੜੇ ਕਰ ਲਓ।
ਇਹ ਕਰੀਬ ਪਿਛਲੇ 8-9 ਸਾਲ ਤੋਂ ਲੱਗਦਾ ਆ ਰਿਹਾ ਜੀ।
8-9 ਸਾਲ ਤੋਂ ਲੱਗਦਾ ਆ ਰਿਹਾ। ਤੇ ਜਿਹੜਾ ਇਹਦੇ ਲਈ ਮਾਲੀ ਮਦਦ ਆ, ਉਹ ਕਿਵੇਂ ਮਿਲਦੀ ਹੈ ਜੀ?
ਉਹ ਇੱਕ ਗਰੁੱਪ ਬਣਾਇਆ ਹੋਇਆ ਜੀ।
ਠੀਕ ਹੈ ਜੀ।
ਗਰੁੱਪ ਦੇ ਵਿੱਚ ਸਾਰੇ ਆਪਣੇ ਪਿੰਡ ਦੇ, ਸਾਰੇ ਉਹਦੇ ਵਿੱਚ ਐਡ ਆ, ਤੇ ਉਹ ਹਰ ਮਹੀਨੇ ਜੋ ਉਹਨਾਂ ਦੀ, ਮਤਲਬ ਕਿਸੇ ਨੇ ਪੱਕਾ ਵੀ ਰੱਖਿਆ ਹੋਇਆ ਹੈ, ਬਾਕੀ ਜੋ ਕਿਸੇ ਦਾ ਸਰਦਾ ਉਹ ਸਭ ਮਤਲਬ ਹਰ ਮਹੀਨੇ ਆਪਣਾ ਦੇਈ ਜਾਂਦਾ ਜੀ।
ਬੇਲੇ ਦੇ, ਪਿੰਡ ਦੇ ਦੇਈ ਜਾਂਦਾ ਹੈ।
ਉਹਦੇ ਵਿੱਚੋਂ ਚੱਲੀ ਜਾਂਦਾ ਹੈ।
ਠੀਕ ਆ।
ਤੇ ਕਈ ਵਾਰ ਕਿਸੇ ਨੇ ਸੁੱਖਿਆ ਹੁੰਦਾ ਹੈ ਵੀ ਮੈਂ ਲੰਗਰ ਲਾਣਾ ਹੈ, ਅੱਛਾ।
ਅੱਛਾ
ਤਾਂ ਉਹ ਆਪਣੇ ਵੱਲ ਤੇ ਪੂਰੇ ਲੰਗਰ ਦਾ ਖਰਚਾ ਆਪ ਕਰ ਦਿੰਦਾ।
ਆਪ ਕਰਦੇ ਆ। ਤੇ ਇਹ ਹਰ ਮਹੀਨੇ ਕਿਸ ਤਰੀਕ ਨੂੰ ਲੱਗਦਾ ਹੈ?
ਇਹ ਆਪਣੇ ਜੇਠੇ ਮੰਗਲਵਾਰ ਲੱਗਦਾ ਜੀ।
ਯਾਨੀ ਕਿ ਸੰਗਰਾਂਦ ਤੋਂ ਬਾਅਦ ਜਿਹੜਾ ਪਹਿਲਾ ਮੰਗਲਵਾਰ ਆਉਂਦਾ ਹੈ, ਉਸ ਦਿਨ ਲੰਗਰ ਲੱਗਣਾ ਹੀ ਲੱਗਣਾ ਹੈ ਖੀਰ ਦਾ, ਪੱਕਾ ਹੈ ਇਹ ਸ਼ਿਵ ਮੰਦਿਰ ਦੇ ਵਿੱਚ।
ਬਿਲਕੁਲ ਜੀ।
ਤੇ ਜਿਵੇਂ ਕਿ ਤੁਸੀਂ ਦੇਖ ਰਹੇ ਆ ਦੋਸਤੋ, ਪੈਸਾ ਦੇਣਾ ਕੋਈ ਬੜੀ ਗੱਲ ਨਹੀਂ ਹੈਗੀ, ਪੈਸਾ ਦੇ ਕੇ ਉਹ ਤੋਂ ਬਾਅਦ ਸਾਡੇ ਵਰਗੇ ਸੁਰਖਰੂ ਹੋ ਕੇ ਬੈਠ ਜਾਂਦੇ ਆ, ਪਰ ਲੰਗਰ ਨੂੰ ਐਕਚੁਅਲ ਤੋਂ 0 ਤੋਂ ਲੈ ਕੇ 100 ਤੱਕ ਪਹੁੰਚਾਉਣ ਵਾਲੇ ਆ ਜਿਹੜੇ, ਉਹ ਸਾਡੇ ਪਿੰਡ ਦੇ ਮੁੰਡੇ ਆ ਜੀ। ਔਰ ਯਕੀਨ ਮੰਨਿਓ, ਮੈਂ ਦਿਲ ਤੋਂ ਕਹਿ ਰਿਹਾ, ਮੰਦਿਰ ਦੇ ਵਿੱਚ ਖੜ੍ਹ ਕੇ ਕਹਿ ਰਿਹਾ ਵੀ ਜਦ ਵੀ ਮੇਰੇ ਪਿੰਡ ਦੇ ਮੁੰਡੇ ਇਹ ਕੰਮ ਕਰਦੇ ਆ, ਮੈਨੂੰ ਬਹੁਤ ਪ੍ਰਾਊਡ ਹੁੰਦਾ ਏ। ਇਸੇ ਤਰ੍ਹਾਂ ਪਿੰਡ ਦੇ ਹੋਰ ਲੋਕ ਵੀ ਪ੍ਰਾਊਡ ਕਰਦੇ ਹੋਣਗੇ ਇਹਨਾਂ ਮੁੰਡਿਆਂ ਦੇ ਉੱਤੇ। ਤੇ ਕੀ ਕਹਿਣਾ ਚਾਹੁੰਦੇ ਆ ਜੀ ਇਹਦੇ ਬਾਰੇ?
ਮੈਂ ਜੀਤੂ ਜੀ ਤੁਹਾਡੇ ਮਾਧਿਅਮ ਤੋਂ ਇੱਕ ਇਹ ਅਪੀਲ ਕਰਨਾ ਚਾਹੁੰਦਾ ਆਪਣੇ ਪਿੰਡ ਦੇ ਨੌਜਵਾਨਾਂ ਨੂੰ ਕਿ ਦੇਖੋ, ਆਪਣੇ ਧਾਰਮਿਕ ਸਥਾਨ ਸਭ ਦਾ ਸਾਂਝਾ ਏ।
ਬਿਲਕੁਲ।
ਪੈਸਾ ਧੇਲਾ ਤਾਂ ਹੋ ਹੀ ਜਾਂਦਾ ਏ, ਦਾਨ ਪੁੰਨ ਬਥੇਰੇ ਆ। ਸਭ ਤੋਂ ਜਿਹੜੀ ਮੇਨ ਇੱਥੇ ਲੋੜ ਆ, ਉਹ ਬੰਦਿਆਂ ਦੀ ਲੋੜ ਆ ਜੀ। ਜਦੋਂ ਕੋਈ ਵੀ ਲੰਗਰ ਲੱਗਦਾ ਹੈ ਜਾਂ ਕੋਈ ਵੀ ਸ਼ਿਵਰਾਤਰੀ ਹੋਊਗੀ, ਜਨਮਾਸ਼ਟਮੀ ਹੋਊਗੀ, ਰਾਮਨਵਮੀ ਹੋਊਗੀ, ਹੋਰ ਵੀ ਲੰਗਰ ਲੱਗਦੇ ਆ, ਬਾਕੀ ਮੰਦਰ 'ਚ ਹੋਰ ਵੀ ਕੰਮ ਹੁੰਦਾ ਹੈ। ਤੇ ਮੇਨ ਗੱਲ ਆ ਵੀ ਜਦੋਂ ਉਰੇ ਵਰਕਰ ਹੋਣਗੇ ਤਾਂ ਕੰਮ ਹੋਣਾ ਹੈ।
ਬਿਲਕੁਲ, ਬਿਲਕੁਲ, ਬਿਲਕੁਲ। ਜਦ ਸੇਵਾਦਾਰ ਹੋਣਗੇ ਤਾਂ ਹੀ।
ਸੇਵਾਦਾਰ, ਇਹ ਨਹੀਂ ਹੈਗਾ ਵੀ ਅਸੀਂ 100, 200 ਦੇਤਾ, 500 ਦੇਤਾ, ਤਾਂ ਕੰਮ ਹੋ ਜਾਣਾ ਹੈ।
ਲੰਗਰ ਤਾਂ ਹੀ ਹਾਂ, ਜਿਵੇਂ ਕਿ ਮੈਂ ਪਹਿਲਾਂ ਹੀ ਕਿਹਾ ਕਿ ਅਸੀਂ ਪੈਸਾ ਦੇ ਕੇ ਸੁਰਖਰੂ ਹੋ ਜਾਂਦੇ ਆ।
ਦੇਖੋ, ਹਰੇਕ ਦੇ ਸੇਵਾਦਾਰ ਨਾਲ ਕੰਮ ਹੁੰਦਾ ਹੈ।
ਬਿਲਕੁਲ, ਬਿਲਕੁਲ।
ਮੇਰੀ ਇਹੀ ਅਪੀਲ ਆ ਕਿ ਜਦੋਂ ਕੋਈ ਪ੍ਰੋਗਰਾਮ ਹੁੰਦਾ ਹੈ ਤਾਂ ਸੇਵਾਦਾਰ ਵੱਧ ਚੜ੍ਹ ਕੇ ਹਿੱਸਾ ਲੈਣ।
ਠੀਕ।
ਤੇ ਦਿਲੋਂ ਸੇਵਾ ਕਰਨ ਮੰਦਰ ਦੀ।
ਬਿਲਕੁਲ, ਬਿਲਕੁਲ। ਦੇਖੋ ਜੀ, ਸ਼ੁਰੂਆਤ ਕਰਨੀ ਹੀ ਬਹੁਤ ਬੜੀ ਗੱਲ ਹੁੰਦੀ ਆ। ਮੇਰੇ ਪਿੰਡ ਦੇ ਮੁੰਡਿਆਂ ਨੇ ਪਹਿਲੀ ਵਾਰ ਕੋਈ ਸਹਿਯੋਗ ਮੰਗਿਆ ਏ ਤੇ ਹੋ ਹੀ ਨਹੀਂ ਸਕਦਾ ਹੈਗਾ ਕਿ ਮੇਰੇ ਪਿੰਡ ਦੇ ਲੋਕ ਇਹਨਾਂ ਨੂੰ ਨਾਉਮੀਦ ਕਰ ਦੇਣ। ਤੇ ਜਦ ਵੀ ਇੱਥੇ ਲੰਗਰ ਹੋਵੇ, ਜੋ ਵੀ ਬੇਲੇ ਦਾ ਇਸ ਵਕਤ ਵੀਡੀਓ ਦੇਖ ਰਿਹਾ ਏ, ਅਗਲੀ ਵਾਰ ਸੰਗਰਾਂਦ ਤੋਂ ਬਾਅਦ ਜਿਹੜਾ ਮੰਗਲਵਾਰ ਆਊਗਾ, ਉਸ ਦਿਨ ਆਪਾਂ ਮੰਦਿਰ 'ਚ ਜ਼ਰੂਰ ਮਿਲਾਂਗੇ। ਤੇ ਮੈਂ ਵਾਅਦਾ ਤਾਂ ਨਹੀਂ ਕਰਦਾ, ਮੈਂ ਪੂਰੀ ਕੋਸ਼ਿਸ਼ ਕਰਿਆ ਕਰਾਂਗਾ ਕਿ ਹਰ ਮੰਗਲਵਾਰ ਜਿਹੜਾ ਆਪਾਂ ਲੰਗਰ ਲਾਉਂਦੇ ਆ, ਮਤਲਬ ਇਹਦੇ ਬਾਅਦ, ਸੰਗਰਾਂਦ ਤੋਂ ਬਾਅਦ ਮੈਂ ਹਾਜ਼ਰੀ ਜ਼ਰੂਰ ਪੱਕੀ ਲਾਇਆ ਕਰੂੰਗਾ ਜੀ। ਤੇ ਜਿਵੇਂ ਕਿ ਪ੍ਰਧਾਨ ਜੀ ਸਾਡੇ ਵਿੱਕੀ ਜੀ ਨੇ ਕਿਹਾ ਏ ਕਿ ਜਿਹੜੇ ਸੇਵਾਦਾਰਾਂ ਦੀ ਕਮੀ ਖਲਦੀ ਹੈ ਇਹਨਾਂ ਨੂੰ ਹਰ ਵਾਰ, ਪਹਿਲੀ ਵਾਰ ਇਹਨਾਂ ਨੇ ਇਹ ਗੱਲ ਕਹੀ ਹੈ, ਸ਼ਾਇਦ ਇਹ ਤੋਂ ਪਹਿਲਾਂ ਲੋਕਾਂ ਨੂੰ ਇਸ ਬਾਰੇ ਪਤਾ ਨਾ ਹੋਵੇ, ਪਰ ਅਗਲੀ ਵਾਰ ਬਹੁਤ ਜ਼ਿਆਦਾ ਵੱਡੀ ਸੰਖਿਆ ਦੇ ਵਿੱਚ ਸੇਵਾਦਾਰ ਜੁੜਨਗੇ। ਤੇ ਮੈਂ ਜਾਂਦਾ ਜਾਂਦਾ ਇਹ ਵੀ ਕਹੂੰਗਾ ਦੋਸਤੋ ਕਿ ਜਿਵੇਂ ਕਿ ਮੈਂ ਸਟਾਰਟਿੰਗ ਦੇ ਵਿੱਚ ਤੁਹਾਨੂੰ ਦੱਸਿਆ ਸਨਾਤਨ ਧਰਮ ਬਾਰੇ, ਜਦ ਵੀ ਤੁਹਾਨੂੰ ਕੋਈ ਸਨਾਤਨ ਧਰਮ ਵਾਲਾ ਮਿਲੇ ਤਾਂ ਉਹਨੂੰ ਦੇਖ ਕੇ ਇਹ ਮੇਰੀਆਂ ਗੱਲਾਂ ਜ਼ਰੂਰ ਯਾਦ ਕਰਿਓ। ਚੰਗਾ ਜੀ, ਹੁਣ ਦਿਓ ਇਜਾਜ਼ਤ।